ਜਨਾਬ ਆ ਗਏ।
ਜੈ ਹਿੰਦ ਜਨਾਬ।
ਰਾਮ ਸਿੰਘ, ਸ਼ਹਿਰ ਦਾ ਕੀ ਹਾਲ ਆ?
ਜੋ ਹੁੰਦਾ ਹੈ ਜਨਾਬ।
ਕੀ ਮਤਲਬ?
ਮਤਲਬ ਕੀ ਜੀ, ਲੋਕ ਸਵੇਰੇ ਉੱਠਦੇ ਨੇ ਜੀ ਤੇ ਰਾਤੀ ਸੌਂ ਜਾਂਦੇ ਨੇ ਜੀ। ਮੁਸਲਮਾਨ ਅੱਲਾ ਦਾ ਨਾਮ ਲੈਂਦੇ ਨੇ ਜੀ, ਹਿੰਦੂ ਰਾਮ ਦਾ, ਤੇ ਸਿੱਖ ਆਪਣਾ ਵਾਹਿਗੁਰੂ ਦਾ ਜਾਪ ਕਰਦੇ ਨੇ ਜੀ।
ਕੁਝ ਲੋਕ ਤੰਦਰੁਸਤ ਨੇ ਜੀ, ਕੁਝ ਬਿਮਾਰ ਨੇ ਜੀ। ਬੱਚੇ ਪੈਦਾ ਹੋ ਰਹੇ ਨੇ ਜਨਾਬ ਤੇ ਬੁੱਢੇ ਮਰ ਰਹੇ ਨੇ ਜੀ।
ਉਹ ਮੈਂ ਤੁਹਾਨੂੰ ਇਹ ਪੁੱਛਣ ਲਈ ਨਹੀਂ ਬੁਲਾਇਆ।
ਜੋ ਪੁੱਛਣ ਲਈ ਬੁਲਾਇਆ ਜਨਾਬ, ਉਹ ਦੱਸ ਦਿਓ ਜੀ।
ਮੈਨੂੰ ਇਹ ਦੱਸੋ, ਸ਼ਹਿਰ 'ਚ ਚੋਰ, ਠੱਗ ਤੇ ਬਦਮਾਸ਼ਾਂ ਦਾ ਕੀ ਹਾਲ ਆ?
ਹਾਲ ਕੀ ਹੋਣਾ ਜੀ, ਆਪਣਾ ਚੋਰ ਚੋਰੀਆਂ ਕਰ ਰਹੇ ਜੀ, ਠੱਗ ਠੱਗੀਆਂ ਕਰਦੇ, ਨਵੇਂ ਗੁਰ ਲੱਭ ਰਹੇ ਨੇ ਜੀ, ਤੇ ਬਦਮਾਸ਼ ਆਪਣਾ ਬਦਮਾਸ਼ੀਆਂ ਕਰ ਰਹੇ ਨੇ।
ਪਰ ਜਨਾਬ, ਵੱਡੀ ਗੱਲ ਇਹ, ਆਪਣੇ ਹਿੱਸੇ ਦੀ ਰਕਮ ਬਕਾਇਆ ਥਾਣੇ ਪਹੁੰਚਾ ਰਹੇ ਨੇ ਜੀ।
ਦਾ ਮਤਲਬ ਸ਼ਹਿਰ 'ਚ ਸਾਰਾ ਕੁਝ ਠੀਕ ਠਾਕ ਹੈ?
ਹਾਂਜੀ, ਸਭ ਕੁਝ ਠੀਕ ਠਾਕ ਤੇ ਅਮਨ ਅਮਾਨ ਹੈ। ਥਾਣੇਦਾਰ ਦਾ ਰੋਹਬ ਹੈ, ਕੋਈ ਕੁਸਕਦਾ ਨਹੀਂ। ਜੇ ਕੋਈ ਕੁਸਕਦਾ ਹੈ, ਕੋਈ ਨੱਪ ਦਿੱਤਾ ਜਾਂਦਾ ਹੈ। ਜੇ ਕੋਈ ਨੱਪ ਦਿੱਤਾ ਜਾਂਦਾ ਹੈ, ਕੁਸਕਦਾ ਨਹੀਂ ਜਨਾਬ।
ਚਲੋ, ਇਲਾਕੇ ਵਿੱਚ ਸ਼ਰਾਬ ਕੱਢਣ ਵਾਲਿਆਂ ਦਾ ਕੀ ਹਾਲ ਹੈ?
ਸ਼ਰਾਬ ਕੱਢਣਾ ਜਨਾਬ, ਸ਼ਰਾਬ ਕੱਢੀ ਜਾਂਦੇ ਨੇ, ਪਰ ਆਪਣੇ ਹਿੱਸੇ ਦੀਆਂ ਬੋਤਲਾਂ ਥਾਣੇ ਪਹੁੰਚਾਈ ਜਾਂਦੇ ਨੇ ਜੀ।
ਇਹ ਦੱਸੋ, ਇਲਾਕੇ ਵਿੱਚ ਵਪਾਰ ਦਾ ਕੀ ਹਾਲ ਆ?
ਜੋ ਹੁੰਦਾ ਹੈ ਜਨਾਬ, ਨਕਲੀ ਚੀਜ਼ਾਂ ਬਣਾਈਆਂ ਜਾਂਦੀਆਂ ਨੇ ਜੀ। ਝੂਠ ਦਾ ਬਾਜ਼ਾਰ ਹੈ, ਗਾਹਕਾਂ ਦੀ ਭਰਮਾਰ ਹੈ। ਲੋਕ ਥਾਣੇਦਾਰ ਤੋਂ ਡਰਦੇ ਨੇ, ਇਸੇ ਲਈ ਮਹੀਨਾ ਬਕਾਇਆ ਭਰਦੇ ਨੇ।
ਚਲੋ, ਹੋਰ ਕੋਈ ਮਸਲਾ?
ਮਸਲਾ ਹੈ ਵੀ ਤੇ ਹੈ ਵੀ ਨਹੀਂ ਜੀ।
ਕੀ ਮਤਲਬ?
ਮਤਲਬ ਕੀ ਜੀ, ਇੱਕ ਬੰਦਾ ਜੋ ਹੈ ਤਾਂ ਛੋਟਾ ਪਰ ਗੱਲ ਵੱਡੀ ਕਰਦਾ ਜੀ।
ਕੌਣ ਹੈ ਉਹ?
ਲਾਲੀ ਉਹਦਾ ਨਾਮ ਹੈ ਜਨਾਬ, ਉਮਰ ਦਾ ਜਵਾਨ ਹੈ ਜੀ।
ਕੀ ਕਹਿੰਦਾ ਉਹ?
ਉਹ ਕਹਿੰਦਾ ਜੀ, ਸਾਡੀਆਂ ਗੋਗੜਾਂ ਮੋਟੀਆਂ ਨੇ ਤੇ ਅਸੀਂ ਹਰਾਮ ਦੀ ਖਾਂਦੇ ਆਂਗੇ। ਉਹ ਥਾਣੇ ਦੇ ਬਾਹਰ ਖੜਾ ਤੇ ਤੁਹਾਨੂੰ ਮਿਲਣ ਆਇਆ ਜੀ ਅੱਜ।
ਬੁਲਾਓ ਉਹਨੂੰ, ਦੇਖਦੇ ਆਂ।
ਜੀ ਜਨਾਬ।
ਮਸਾ ਮਸਾ ਇਲਾਕੇ ਵਿੱਚ ਰੋਬ ਜਮਾਇਆ ਸੀ, ਲੋਕ ਬਕਾਇਦਾ ਮਹੀਨਾ ਪਹੁੰਚਾਉਣ ਲੱਗ ਪਏ ਸੀ। ਇਹ ਸਾਲਾ ਨਵੀਂ ਜੰਮ ਪਿਆ ਕੋਈ।
ਸਤਿ ਸ੍ਰੀ ਅਕਾਲ ਥਾਣੇਦਾਰ ਸਾਹਿਬ।
ਸਤਿ ਸ਼੍ਰੀ ਅਕਾਲ, ਕਿਵੇਂ ਆਏ ਆ?
ਮੈਂ ਜਮਾਲਪੁਰ ਤੋਂ ਆਇਆ ਜੀ।
ਅੱਛਾ, ਜਿੱਥੋਂ ਦੇ ਐਮਐਲਏ ਸਾਹਿਬ ਨੇ?
ਐਮਐਲਏ ਸਾਹਿਬ ਨੇ ਕੁਝ ਗੁੰਡੇ ਪਾ ਰੱਖੇ ਨੇ ਜੋ ਰਾਹ ਜਾਂਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਜੇ ਕੋਈ ਅੱਗੋਂ ਉਹਨਾਂ ਨੂੰ ਬੋਲੇ ਤਾਂ ਮਾਵਾਂ ਭੈਣਾਂ ਦੀ ਗਾਲਾਂ ਕੱਢਦੇ ਨੇ। ਸ਼ਰਾਬ ਨਾਲ ਹੋ ਕੇ ਟੱਲੀ ਪਿੰਡ ਦੀਆਂ ਗਲੀਆਂ ਵਿੱਚ ਮਾਰਦੇ ਨੇ ਚਾਂਗਾਂ। ਇਲਾਕੇ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਉਹਨਾਂ ਦੇ ਹੱਥਾਂ ਵਿੱਚ ਮਹਿਫੂਜ਼ ਨਹੀਂ।
ਤੂੰ ਜਾਣਦਾ ਉਹਨਾਂ ਗੁੰਡਿਆਂ ਨੂੰ? ਨਾਮ ਲੈ ਸਕਦਾ ਉਹਨਾਂ ਦੇ?
ਹਾਂਜੀ।
ਰਾਮ ਸਿੰਘ ਨਾਮ ਨੋਟ ਕਰੋ।
ਜੀ ਜਨਾਬ।
ਕੈਲਾ, ਨੇਕਾ ਤੇ ਛਿੰਦਾ।
ਉਹ ਤੈਨੂੰ ਕਿਵੇਂ ਪਤਾ ਕਿ ਇਹ ਗੁੰਡੇ ਐਮਐਲਏ ਸਾਹਿਬ ਦੀ ਪਾਲੇ ਹੋਏ ਨੇ?
ਉਹੀ ਉਹਨਾਂ ਦੇ ਘਰ ਵਿੱਚ ਰਾਸ਼ਨ ਪਹੁੰਚਾਉਂਦੇ ਨੇ ਜਨਾਬ, ਤੇ ਉਹੀ ਉਹਨਾਂ ਦੇ ਦਾਣੇ ਪਾਣੀ ਦਾ ਬੰਦੋਬਸਤ ਕਰਦੇ ਨੇ।
ਓਏ ਉਹ ਤਾਂ ਹੋਰ ਘਰਾਂ ਦੇ ਵਿੱਚ ਵੀ ਰਾਸ਼ਨ ਪਾਣੀ ਪਹੁੰਚਾਉਂਦੇ ਨੇ, ਸ਼ਿਕਾਇਤ ਦਾ ਕੋਈ ਮੂੰਹ ਸਿਰ ਹੁੰਦਾ ਨਹੀਂ, ਆ ਜਾਂਦੇ ਨੇ ਮੂੰਹ ਚੱਕ ਕੇ।
ਜਨਾਬ ਧਿਆਨ ਨਾਲ ਗੱਲ ਕਰੋ, ਮੈਂ ਪਿੰਡ ਦੇ ਗਰੀਬ ਲੋਕਾਂ ਵੱਲੋਂ ਆਇਆ ਹਾਂ।
ਉਹ ਪਿੰਡ ਦੇ ਗਰੀਬ ਲੋਕਾਂ ਵੱਲੋਂ ਤਾਂ ਹੋਰ ਵੀ ਬਥੇਰੇ ਆਏ ਨੇ।
ਆਏ ਹੋਣਗੇ, ਪਰ ਮੈਂ ਤੁਹਾਡੇ ਕੋਲ ਆਇਆ। ਜੇ ਤੁਹਾਡੇ ਤੋਂ ਕੋਈ ਬੰਦੋਬਸਤ ਨਹੀਂ ਹੁੰਦਾ ਤਾਂ ਅਸੀਂ ਕੋਈ ਕਾਰਵਾਈ ਕਰਾਂਗੇ, ਫੇਰ ਨਾ ਕਹਿਣਾ ਉੱਤੇ ਥੱਲੇ ਹੋ ਗਈ।
ਓਏ ਜੇ ਸਾਡੇ ਤੋਂ ਕੋਈ ਉੱਤੇ ਥੱਲੇ ਹੋ ਗਈ ਨਾ, ਫਿਰ ਤੁਸੀਂ ਵੀ ਨਾ ਕਿਹੋ। ਤੁਹਾਨੂੰ ਨਹੀਂ ਪਤਾ ਪੁਲਿਸ ਦੇ ਹੱਥ ਕਿੰਨੇ ਲੰਬੇ ਹੁੰਦੇ ਨੇ।
ਪਤਾ ਕਾਨੂੰਨ ਦੇ ਹੱਥ ਕਿੰਨੇ ਲੰਬੇ ਹੁੰਦੇ ਨੇ, ਸਾਨੂੰ ਇਹ ਵੀ ਪਤਾ ਕਾਨੂੰਨ ਹੱਥ ਕਦੋਂ ਛੋਟੇ ਕਰ ਲੈਂਦਾ ਏ।
ਕੀ ਮਤਲਬ?
ਪਿਛਲੇ ਸਾਲ ਗਰੀਬਾਂ ਦੀ ਕੁੜੀ ਨਿੰਮੋ ਦੀ ਇੱਜ਼ਤ ਲੁੱਟੀ ਗਈ ਸੀ। ਇੱਜ਼ਤ ਲੁੱਟਣ ਤੋਂ ਬਾਅਦ ਉਸ ਦੀ ਲਾਸ਼ ਛੱਪੜ ਕਿਨਾਰੇ ਸੁੱਟ ਦਿੱਤੀ ਗਈ ਸੀ। ਉਦੋਂ ਤੁਹਾਡੇ ਹੱਥ ਕਿੱਥੇ ਸੀ?
ਉਹਦੀ ਤਫਤੀਸ਼ ਤਾਂ ਕੀਤੀ ਗਈ ਸੀ।
ਤਫਤੀਸ਼ ਹੀ ਕੀਤੀ ਸੀ, ਕੋਈ ਨਤੀਜਾ ਹੀ ਨਿਕਲਿਆ।
ਨਤੀਜਾ ਕੀ ਨਿਕਲਣਾ ਸੀ? ਕਾਬੂ ਆ ਗਏ ਤਾਂ ਵੀ ਠੀਕ, ਨਹੀਂ ਆਏ ਤਾਂ ਵੀ ਠੀਕ।
ਕਾਬੂ ਆਏ ਤਾਂ ਵੀ ਠੀਕ ਨਹੀਂ ਜਨਾਬ। ਇੱਥੇ ਬੈਠੇ ਹੋ, ਆਪਣਾ ਫਰਜ਼ ਪਛਾਣੋ। ਨਿਰੀਆਂ ਗੋਗੜਾਂ ਮੋਟਿਆਂ ਕਰਨਾ ਤੁਹਾਡਾ ਕੰਮ ਨਹੀਂ। ਬਸ ਮੈਂ ਇੰਨਾ ਹੀ ਕਹਿਣਾ ਸੀ। ਸਤਿ ਸ੍ਰੀ ਅਕਾਲ।
ਦੇਖੋ ਰਾਮ ਸਿੰਘ, ਕਿਹੋ ਜਿਹਾ ਵਕਤ ਆ ਗਿਆ। ਇਹ ਆਪਣੇ ਮੂੰਹ ਤੇ ਹੀ ਕਹਿ ਗਿਆ, ਆਪਣੀਆਂ ਗੋਗੜਾਂ ਮੋਟੀਆਂ ਨੇ ਤੇ ਆਪਾਂ ਹਰਾਮ ਦੀ ਖਾਂਦੇ ਆ।
ਜਨਾਬ, ਤੁਸੀਂ ਤਾਂ ਇੱਥੇ ਕਤਵਾਲੀ ਬੈਠੇ ਰਹਿੰਦੇ ਹੋ, ਸਾਡੇ ਵਰਗੇ ਨੂੰ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਰੋਜ਼ ਮਿਲਦੀਆਂ ਨੇ। ਮਾੜਾ ਜਿਹਾ ਕਿਸੇ ਰੇਹੜੀ ਤੋਂ ਕੇਲਾ ਚੱਕ ਕੇ ਖਾ ਲਈਏ ਤਾਂ ਕਹਿਣਗੇ ਖਾਓ ਮਾਲਕੋ, ਤੁਹਾਡੇ ਹੀ ਮਾਲ ਹੈ। ਮਾੜਾ ਜਿਹਾ ਪਿੱਠ ਘੁਮਾਈਏ ਤਾਂ ਕਹਿਣਗੇ ਕੁੱਤਾ ਕੇਲਾ ਖਾ ਗਿਆ। ਸੁਣ ਕੇ ਹੀ ਜਨਾਬ ਕੰਨ ਲਪੇਟ ਲਈਦੇ ਆ।
ਅੱਛਾ, ਜਦੋਂ ਇਹ ਖਾਕੀ ਵਰਦੀ ਪਾ ਲਈਏ ਤਾਂ ਆਪਾਂ ਨੂੰ ਬਹੁਤ ਕੁਝ ਲਪੇਟਣਾ ਪੈਂਦਾ।
ਐਮਐਲਏ ਸਾਹਿਬ।
ਸਤਿ ਸ਼੍ਰੀ ਅਕਾਲ ਐਮਐਲਏ ਸਾਹਿਬ। ਠੀਕ ਹੈ ਜੀ, ਜ਼ਰੂਰ। ਚਲੋ ਤੁਸੀਂ ਥਾਣੇ ਦਾ ਖਿਆਲ ਰੱਖਿਓ, ਮੈਨੂੰ ਐਮਐਲਏ ਸਾਹਿਬ ਦਾ ਫੋਨ ਆਇਆ।
ਸ਼ੁਕਰ ਆ ਓ ਸ਼ੁਕਰ ਆ, ਭਾਊ ਵਗ ਗਿਆ। ਤਾਂ ਬੋਲਦਾ ਹੀ ਬਹੁਤ ਆ, ਪਰੇ ਹਟ, ਮੈਂ ਤਾਂ ਬੈਠਣ ਤੇ ਖੜਾ ਖੜਾ ਥੱਕ ਗਿਆ ਮੈਂ ਤਾਂ ਯਾਰ।
ਹਾਂ, ਮੈਂ ਹੀ ਬੋਲ ਰਿਹਾ MLA ਦਫ਼ਤਰ 'ਚੋਂ। ਹੋਰ ਸੁਣਾਓ ਲਾਲਾ ਜੀ, ਰਾਜੀ ਖੁਸ਼ੀ? ਕੀ ਕਿਹਾ, ਪ੍ਰੋਗਰਾਮ ਕਰਨਾ ਹੈ? ਰੱਖ ਲਵੋ, ਕੋਈ ਗੱਲ ਨਹੀਂ। ਜੇ ਚੰਡੀਗੜ੍ਹ ਤੋਂ ਡਾਂਸਰਾਂ ਦੀ ਲੋੜ ਹੋਈ ਤਾਂ ਮੈਨੂੰ ਦੱਸ ਦਿਓ, ਕੋਈ ਗੱਲ ਨਹੀਂ, ਆਪਾਂ ਕਰ ਲਵਾਂਗੇ। ਜੇ ਕਿਸੇ ਉੱਚ ਅਧਿਕਾਰੀ ਦੀ ਜ਼ਰੂਰਤ ਹੈ ਤਾਂ ਮੈਨੂੰ ਦੱਸ ਦਿਓ, ਆਪਾਂ ਕੋਈ ਨਹੀਂ ਉਹ ਫੋਨ ਕਰਵਾ ਦੇਵਾਂਗੇ, ਕੋਈ ਗੱਲ ਨਹੀਂ। ਕੀ ਕਿਹਾ, ਜਗ੍ਹਾ ਦੀ ਜ਼ਰੂਰਤ ਹੈ? ਕੋਈ ਗੱਲ ਨਹੀਂ ਲਾਲਾ ਜੀ, ਆਪਣਾ ਗੈਸਟ ਹਾਊਸ ਖਾਲੀ ਪਿਆ, ਆਪਾਂ ਉੱਥੇ ਕਰ ਲਵਾਂਗੇ। ਸਮਾਂ ਕੋਈ ਚੱਕਰ ਨਹੀਂ ਲਾਲਾ ਜੀ, 11 ਵਜੇ ਤੋਂ ਬਾਅਦ ਰੱਖਣਾ, ਕਿਉਂਕਿ ਵੱਡੇ ਲੋਕਾਂ ਦੇ ਕੰਮ ਤਾਂ 11 ਵਜੇ ਤੋਂ ਬਾਅਦ ਹੀ ਸ਼ੁਰੂ ਹੁੰਦੇ ਨੇ। ਹਾਂਜੀ ਲਾਲਾ ਜੀ, ਕੋਈ ਗੱਲ ਨਹੀਂ, ਟੈਨਸ਼ਨ ਦੀ ਜ਼ਰੂਰਤ ਨਹੀਂ, ਆਪਾਂ ਸਭ ਕੁਝ ਕਰ ਲਵਾਂਗੇ। ਓਕੇ ਲਾਲਾ ਜੀ, ਠੀਕ ਹੈ, ਓਕੇ। ਦਰਸ਼ਨ ਸਿੰਘ ਥਾਣੇਦਾਰ ਹਜੇ ਤੱਕ ਨਹੀਂ ਆਇਆ। ਜਦੋਂ ਦਾ ਉਹਨੂੰ ਥਾਣੇ 'ਚ ਲਗਵਾਇਆ, ਉਹਦਾ ਆਪਦਾ ਹੀ ਰੋਹਬ ਹੋ ਗਿਆ।
ਸਤਿ ਸ਼੍ਰੀ ਅਕਾਲ MLA ਸਾਹਿਬ।
ਸਤਿ ਸ੍ਰੀ ਅਕਾਲ। ਤਾਂ ਤੂੰ ਆ ਗਿਆ।
ਜੀ ਜਨਾਬ, ਤੁਹਾਡਾ ਹੁਕਮ ਹੋਵੇ ਤੇ ਅਸੀਂ ਨਾ ਆਈਏ, ਇਹ ਕਿਵੇਂ ਹੋ ਸਕਦਾ?
ਦਰਸ਼ਨ ਸਿੰਘ, ਸਾਨੂੰ ਤੇਰੇ ਨਾਲ ਇੱਕ ਕੰਮ ਹੈ।
ਹੁਕਮ ਕਰੋ ਜਨਾਬ, ਅੱਗੇ ਕਿਹੜਾ ਤੁਹਾਨੂੰ ਕਦੇ ਜਵਾਬ ਦਿੱਤਾ।
ਆ ਬੈਠ। ਪਰ ਇਹ ਦੱਸਣ ਤੋਂ ਪਹਿਲਾਂ ਤੈਨੂੰ ਅਸੀਂ ਕੁਝ ਗੱਲਾਂ ਯਾਦ ਕਰਵਾਉਣਾ ਚਾਹੁੰਦੇ ਹਾਂ। ਕੁਝ ਸਾਲ ਪਹਿਲਾਂ ਤੂੰ ਬੇਕਾਰ ਬੰਦਾ ਸੀ ਤੇ ਤੇਰਾ ਬਾਪੂ ਸਾਡੇ ਕੋਲ ਸਿਫਾਰਸ਼ ਲੈ ਕੇ ਆਇਆ ਸੀ। ਦੱਸ, ਲੈ ਕੇ ਆਇਆ ਸੀ ਕਿ ਨਹੀਂ?
ਜੀ ਜਨਾਬ, ਮੇਰਾ ਬਾਪੂ ਤੁਹਾਡੇ ਕੋਲ ਨੌਕਰੀ ਲਈ ਬੇਨਤੀ ਲੈ ਕੇ ਆਇਆ ਸੀ।
ਤੇ ਉਹ ਬੇਨਤੀ ਅਸੀਂ ਮੰਨੀ ਵੀ ਸੀ।
ਹਾਂ ਜਨਾਬ, ਤੁਹਾਡੇ ਕੋਲ ਅਸੀਂ ਜ਼ਮੀਨ ਵੇਚ ਕੇ 10 ਲੱਖ ਰੁਪਏ ਵੀ ਪਹੁੰਚਾਇਆ ਸੀ।
ਤੈਨੂੰ ਪਤਾ ਉਹ 10 ਲੱਖ ਰੁਪਈਆ ਚਾਹ ਪਾਣੀ ਤੇ ਖਰਚ ਹੋ ਗਿਆ ਤੇ ਤੇਰੀ ਨੌਕਰੀ ਵਾਸਤੇ ਸਾਨੂੰ ਦੂਰ ਦੂਰ ਤੱਕ ਜਾਣਾ ਪਿਆ।
ਜੀ ਜਨਾਬ, ਮੈਨੂੰ ਪਤਾ ਤੁਹਾਨੂੰ ਬਹੁਤ ਖੇਚਲਾ ਹੋਈ।
ਤੇ ਥਾਣੇ ਵਿੱਚ ਲਗਵਾਉਣ ਵਾਸਤੇ ਸਾਨੂੰ ਬਹੁਤ ਤਕਲੀਫ ਝੱਲਣੀ ਪਈ। ਇੱਥੇ ਮਿਨਿਸਟਰ ਸਾਹਿਬ ਆਪਣਾ ਬੰਦਾ ਰਖਵਾਉਣਾ ਚਾਹੁੰਦੇ ਸਨ, ਪਰ ਮੈਂ ਵੀ ਅੜ ਗਿਆ, ਜੇ ਇਸ ਥਾਣੇ ਵਿੱਚ ਲੱਗੇਗਾ ਤਾਂ ਦਰਸ਼ਨ ਸਿੰਘ ਹੀ ਲੱਗੇਗਾ, ਅਸੀਂ ਕਿਹੜਾ ਕੱਚੀਆਂ ਗੋਲੀਆਂ ਖੇਡੀਆਂ ਨੇ। ਦੱਸ, ਲਗਵਾਇਆ ਕਿ ਨਹੀਂ?
ਹਾਂ ਜਨਾਬ, ਭਾਵੇਂ ਮੈਨੂੰ ਇਸ ਸਾਰੇ ਕੰਮ ਲਈ 20 ਲੱਖ ਰੁਪਏ ਦੇਣਾ ਪਿਆ।
ਤੇ ਉਹ 20 ਲੱਖ ਰੁਪਏ ਦਾ ਤੂੰ 40 ਲੱਖ ਕਮਾਇਆ ਵੀ ਏ। ਪਰ ਚੱਲ ਛੱਡ, ਅਸਲ ਗੱਲ ਵੱਲ ਆਈਏ।
ਹੁਕਮ ਕਰੋ ਜਨਾਬ।
ਤੈਨੂੰ ਪਤਾ ਕਈ ਸਾਲ ਪਹਿਲਾਂ ਆਪਣੇ ਪਿੰਡ ਦੀ ਗਰੀਬ ਕੁੜੀ ਨਿੰਮੋ ਦਾ ਕਤਲ ਹੋਇਆ ਸੀ। ਕੁਝ ਗੁੰਡਿਆਂ ਨੇ ਉਸ ਦੀ ਇੱਜ਼ਤ ਲੁੱਟ ਕੇ ਉਸ ਨੂੰ ਛੱਪੜ ਦੇ ਕੰਢੇ ਸੁੱਟ ਦਿੱਤਾ ਸੀ।
ਹਾਂ ਜਨਾਬ, ਪੋਸਟਮਾਰਟਮ ਦੀ ਰਿਪੋਰਟ ਵੀ ਇਹੀ ਕਹਿੰਦੀ ਹੈ।
ਪੋਸਟਮਾਰਟਮ ਦੀ ਰਿਪੋਰਟ ਤਾਂ ਇਹੀ ਕਹਿੰਦੀ ਹੈ, ਪਰ ਕੁਝ ਲੋਕ ਅਫਵਾਹਾਂ ਫੈਲਾ ਰਹੇ ਨੇ ਕਿ MLA ਦੀ ਕੋਠੀ ਵਿੱਚ ਹੋਇਆ।
ਹਾਂ ਜਨਾਬ, ਸੁਣਿਆ ਤਾਂ ਮੈਂ ਵੀ ਇਹੀ ਹੈ, ਪਰ ਮੈਂ ਕੁਝ ਬੰਦਿਆਂ ਦੀ ਛਿੱਤਰ ਪਰੇਡ ਕਰਕੇ ਇਹ ਗੱਲ ਨੱਪ ਦਿੱਤੀ ਸੀ।
ਪਰ ਇਸ ਦੀ ਬਣਦੀ ਰਕਮ ਤੈਨੂੰ ਪਹੁੰਚਾ ਵੀ ਦਿੱਤੀ ਸੀ।
ਹਾਂ ਜੀ, ਰਕਮ ਤਾਂ ਪਹੁੰਚ ਗਈ ਸੀ। ਅੱਗੇ ਹੁਕਮ ਕਰੋ ਜਨਾਬ, ਕੀ ਕਰਨਾ?
ਸੁਣਿਆ ਉਸ ਕੁੜੀ ਦਾ ਮੰਗੇਤਰ ਪਿੰਡ ਆਇਆ ਹੋਇਆ ਤੇ ਕਹਿੰਦਾ ਫਿਰਦਾ ਐਮਐਲਏ ਦਾ ਕਾਨੂੰਨ ਦੇਸ਼ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਰਿਹਾ, ਪਰ ਲੋਕਾਂ ਦੇ ਭਾਈਚਾਰੇ ਦਾ ਵੀ ਕੋਈ ਕਾਨੂੰਨ ਹੈ ਤੇ ਉਹ ਬਾਵਰਾ ਹੋਇਆ ਫਿਰਦਾ। ਬਾਵਰੇਪਨ ਦੇ ਵਿੱਚ ਕੋਈ ਗਲਤ ਕਦਮ ਨਾ ਚੁੱਕ ਬੈਠੇ। ਮੇਰੇ ਬੰਦੇ ਉਸ ਤੇ ਪੂਰੀ ਨਜ਼ਰ ਰੱਖ ਰਹੇ ਨੇ। ਤੂੰ ਵੀ ਆਪਣੇ ਵੱਲੋਂ ਉਸ ਉੱਤੇ ਕੋਈ ਭੁੱਕੀ ਦਾ, ਫੀਮ ਦਾ ਪਰਚਾ ਪਾ ਕੇ ਉਸ ਨੂੰ ਅੰਦਰ ਕਰ। ਤੇ ਸੁਣ, ਇੱਕ ਆਪਣੇ ਪਿੰਡ ਦਾ ਕਰਨੈਲ ਸਿੰਘ ਏ ਨਾ?
ਜੀ ਜਨਾਬ।
ਉਸ ਦਾ ਮੁੰਡਾ ਲਾਲੀ, ਜਿਸ ਨੂੰ ਪਿਆਰ ਨਾਲ ਲਾਲੋ ਲਾਲੋ ਕਹਿੰਦੇ ਨੇ, ਉਹ ਮੇਰੇ ਤੇ ਸਰਕਾਰ ਵਿਰੁੱਧ ਪ੍ਰਚਾਰ ਕਰਦਾ ਫਿਰਦਾ ਹੈ, ਉਸ ਦਾ ਵੀ ਘੱਟਾ ਮਿੱਟੀ ਝਾੜ।
ਹਾਂ ਜਨਾਬ, ਆਇਆ ਸੀ ਅੱਜ ਥਾਣੇ ਦੇ ਵਿੱਚ, ਕਹਿੰਦਾ ਮੈਂ ਪਿੰਡ ਦੇ ਗਰੀਬ ਲੋਕਾਂ ਵੱਲੋਂ ਆਇਆ, ਪਰ ਬੜੀ ਸਖਤ ਹੱਡੀ ਲੱਗਦਾ।
ਤੇ ਫਿਰ ਸਖਤ ਹੱਡੀ ਨਰਮ ਕਿਸ ਨੇ ਕਰਨੀ ਹੈ? ਦੱਸ ਕਿਸ ਨੇ ਕਰਨੀ?
ਕਰਨੀਆਂ ਨੇ ਜਨਾਬ, ਬਸ ਤੁਹਾਡਾ ਇਸ਼ਾਰਾ ਚਾਹੀਦਾ, ਹੁਕਮ ਕਰੋ।
ਬਸ ਹੋਰ ਸਭ ਕੁਝ ਠੀਕ ਹੈ। ਮੇਰੇ ਬੰਦੇ ਤੈਨੂੰ ਮਿਲਦੇ ਜੁਲਦੇ ਰਹਿਣਗੇ, ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਦੱਸ ਦੇ।
ਠੀਕ ਹੈ ਜਨਾਬ, ਸਤਿ ਸ਼੍ਰੀ ਅਕਾਲ।
ਹੁਣ ਸਾਲੀ ਆਕੜ ਹੋ ਗਈ, 10-20 ਲੱਖ ਸੁਣਾਉਂਦਾ ਹੈ। ਅਖੇ ਪੋਸਟਮਾਰਟਮ ਦੀ ਰਿਪੋਰਟ ਇਹੀ ਕਹਿੰਦੀ ਹੈ। ਜਦੋਂ ਥਾਣੇਦਾਰ ਲਗਵਾਇਆ ਸੀ ਉਦੋਂ ਸੁੱਕਾ ਜਿਹਾ ਸੀ, ਹੁਣ ਸਾਲਾ ਮੇਰੇ ਬਰਾਬਰ ਹੋ ਗਿਆ। ਮੇਰੇ ਬਰਾਬਰ, ਮੇਰੇ ਬਰਾਬਰ।
ਲੈ ਵੀ ਰਾਮ ਸਿੰਘ, ਅੱਜ ਵਾਲੇ ਕੰਮ ਆਪਾਂ ਦਿੱਤੇ ਨਵੇੜ। ਹੁਣ ਜਦੋਂ ਤੱਕ ਸਾਹਿਬ ਨਹੀਂ ਆਉਂਦੇ, ਆਪਾਂ ਬੈਠ ਕੇ ਪੜਾਂਗੇ ਖਬਰਾਂ। ਆਹ ਖਬਰ ਤਾਂ ਪੜਨ ਵਾਲੀ ਓਏ। ਰੇੜ ਦਿੱਤਾ ਵੀ ਰੇੜ ਦਿੱਤਾ, ਵੱਡਾ ਪਤੰਦਰ ਬਣਿਆ ਫਿਰਦਾ ਸੀ, ਰੇੜ ਦਿੱਤਾ। ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਤੇ ਹੱਥ ਪਾਉਂਦਾ ਸੀ। ਦੱਸ ਬਈ ਰਾਮ ਸਿੰਘ, ਪਾਉਂਦਾ ਸੀ ਕਿ ਨਹੀਂ? ਪਾਉਂਦਾ ਤਾਂ ਸੀ। ਹੁਣ ਜੇ ਕੋਈ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਤੇ ਹੱਥ ਪਾਊ, ਅਗਲੇ ਨੇ ਤਾਂ ਰੇੜਨਾ ਹੀ ਸੀ, ਰੇੜ ਦਿੱਤਾ। ਪਰ ਸੋਚਣ ਵਾਲੀ ਗੱਲ ਇਹ ਹੈ, ਰਾਮ ਸਿੰਘ, ਤੂੰ ਇੰਨਾ ਕਿਉਂ ਖੁਸ਼ ਆ? ਲੈ, ਜਦੋਂ ਸਾਰੀ ਦੁਨੀਆ ਖੁਸ਼ ਹੈ ਤਾਂ ਮੈਂ ਵੀ ਖੁਸ਼ ਹਾਂ। ਕੀ ਹੋਇਆ ਜੇ ਅਸੀਂ ਖਾਕੀ ਵਰਦੀ ਪਾਈ ਆ? ਸਾਡੀਆਂ ਵੀ ਧੀਆਂ ਭੈਣਾਂ ਨੇ, ਸਾਡੀ ਵੀ ਕੋਈ ਜ਼ਮੀਰ ਹੈ। ਰੇੜ ਦਿੱਤਾ ਵੀ ਰੇੜ ਦਿੱਤਾ, ਵੱਡਾ ਪਤੰਦਰ ਬਣਿਆ ਫਿਰਦਾ ਸੀ, ਰੇੜ ਦਿੱਤਾ।
ਰਾਮ ਸਿੰਘ, ਕੀ ਖੱਪ ਪਾਈ ਹੈ? ਜਾ ਉਸ ਮੁੰਡੇ ਦੀ ਫਾਈਲ ਲੈ ਕੇ ਆ।
ਫਾਈਲ ਵਾਲੀ ਹੁਣ ਕੋਈ ਕਸਰ ਹੈ ਜਨਾਬ?
ਤੈਨੂੰ ਜੋ ਕਿਹਾ ਉਹ ਕਰ।
ਜੀ ਜਨਾਬ।
ਪਹਿਲੇ ਡੀਐਸਪੀ ਸਾਹਿਬ ਦਾ ਫੋਨ ਤੇ ਫੋਨ ਆ ਰਿਹਾ ਕਿ ਐਮਐਲਏ ਸਾਹਿਬ ਦਾ ਕਾਤਲਾਂ ਦਾ ਪਤਾ ਜਲਦੀ ਤੋਂ ਜਲਦੀ ਲਗਾਓ। ਜੇ ਐਮਐਲਏ ਸਾਹਿਬ ਦੇ ਕਾਤਲਾਂ ਦਾ ਪਤਾ ਨਾ ਲਗਾ ਸਕੇ ਤਾਂ ਕਿਸੇ ਪਿੰਡ ਦੇ ਮੁੰਡੇ ਨੂੰ ਫੜ ਕੇ ਨਹਿਰ ਕਿਨਾਰੇ ਗੋਲੀ ਮਾਰ ਦਿਓ ਤੇ ਕਹਿ ਦਿਓ ਕਿ ਪੁਲਿਸ ਐਨਕਾਊਂਟਰ ਵਿੱਚ ਮਾਰਿਆ ਤੇ ਮਾਮਲੇ ਨੂੰ ਰਫਾ ਦਫਾ ਕਰ ਲਓ। ਦੇਖੋ ਹੁਣ ਕੀ ਬਣਦਾ।
ਇਹ ਹੈ ਜਨਾਬ ਲਾਲੀ ਦੀ ਫਾਈਲ।
ਪੜ੍ਹ ਕੇ ਸੁਣਾ।
ਲਾਲੀ, ਜਿਸ ਨੂੰ ਪਿੰਡ ਵਿੱਚ ਪਿਆਰ ਨਾਲ ਲਾਲੋ ਕਹਿੰਦੇ ਨੇ, ਪੁੱਤਰ ਜਰਨੈਲ ਸਿੰਘ, ਪਿੰਡ ਜਮਾਲਪੁਰ, ਇਲਾਕੇ ਵਿੱਚ ਨੌਜਵਾਨਾਂ ਦਾ ਆਗੂ ਹੈ। ਪਿੰਡ ਦੀਆਂ ਸੱਥਾਂ ਵਿੱਚ ਉਹ ਆਮ ਗੱਲਾਂ ਕਰਦੇ ਸੁਣਿਆ ਹੈ ਕਿ ਪਿਛਲੇ ਸਾਲ ਜਿਹੜੀ ਕੁੜੀ ਨਿੰਮੋ ਦਾ ਕਤਲ ਹੋਇਆ, ਉਸ ਵਿੱਚ ਸਰਦਾਰ ਬਹਾਦਰ ਐਮਐਲਏ ਦਾ ਹੱਥ ਹੈ ਤੇ ਇਹ ਕਤਲ ਹੋਇਆ ਵੀ ਸਰਦਾਰ ਬਹਾਦਰ ਦੀ ਕੋਠੀ ਵਿੱਚ ਹੈ।
ਅੱਗੇ ਪੜ੍ਹ।
ਪਿੰਡ ਵਿੱਚ ਕਿਸਾਨਾਂ ਦੀ ਜੋ ਰੈਲੀ ਹੋਈ, ਉਸ ਵਿੱਚ ਲਾਲੀ ਨੇ ਸਰਕਾਰ ਦੇ ਖਿਲਾਫ ਧੂੰਆਂਧਾਰ ਬਿਆਨਬਾਜ਼ੀ ਕੀਤੀ।
ਧੂੰਆਂ ਧਾਰ ਬਿਆਨਬਾਜ਼ੀ। ਅੱਗੇ ਪੜ੍ਹ।
ਮੁਖਬਰ ਦੀ ਇਤਲਾਹ ਦੇ ਮੁਤਾਬਕ ਮਿਤੀ 26 ਫਰਵਰੀ ਨੂੰ ਕੁਝ ਨੌਜਵਾਨਾਂ ਨੇ ਪਿੰਡ ਦੇ ਬਾਹਰ ਖੇਤਾਂ ਵਿੱਚ ਟਿਊਬਵੈੱਲ ਦੀ ਕੋਠੀ ਵਿੱਚ ਕਿਸੇ ਐਕਸ਼ਨ ਦੀ ਵਿਉਂਤ ਬਣਾਈ। ਇਹ ਐਕਸ਼ਨ ਕੀ ਸੀ, ਇਹ ਨਹੀਂ ਪਤਾ ਲੱਗ ਸਕਿਆ।
ਪਤਾ ਕੀ ਲੱਗਣਾ ਸੀ? 6 ਫਰਵਰੀ ਨੂੰ ਐਕਸ਼ਨ ਦੀ ਵਿਉਂਤ ਬਣਾਈ, 8 ਫਰਵਰੀ ਨੂੰ ਐਮਐਲਏ ਸਾਹਿਬ ਦਾ ਕਤਲ ਹੋਇਆ। ਹੋਰ ਕੀ ਵਿਉਂਤ ਬਣਨੀ ਹੈ? ਲਿਆ ਉਸ ਮੁੰਡੇ ਨੂੰ, ਵੇਖਦੇ ਆਂ ਕੀ ਬਕਦਾ ਏ ਉਹ। ਆਪਾਂ ਤਾਂ ਵੱਡੇ ਵੱਡੇ ਮਨਾ ਲਏ, ਉਹ ਕਿਹੜੇ ਖੇਤ ਦੀ ਮੂਲੀ ਹੈ? ਲਿਆ ਫੜ ਕੇ ਉਹਨੂੰ। ਉਹ ਆ ਬਈ ਲਾਲੀ, ਕੀ ਵਿਚਾਰ ਹੈ ਤੇਰਾ?
ਕਿਸ ਗੱਲ ਦਾ?
ਤੈਨੂੰ ਤਾਂ ਜਿਵੇਂ ਕਿਸੇ ਗੱਲ ਦਾ ਪਤਾ ਹੀ ਨਹੀਂ।
ਵਿਚਾਰ ਤਾਂ ਇੱਥੇ ਤੁਹਾਡੇ ਚੱਲਦੇ ਨੇ, ਫਿਰ ਮੇਰੇ ਕੋਲ ਕਿਉਂ ਪੁੱਛਦੇ ਹੋ?
ਤੈਨੂੰ ਪਤਾ ਤੈਨੂੰ ਇੱਥੇ ਕਿਉਂ ਲਿਆਂਦਾ ਗਿਆ?
ਬੱਕਰੇ ਨੂੰ ਕਸਾਈ ਅੱਗੇ ਕਿਉਂ ਲਿਆਂਦਾ ਜਾਂਦਾ ਹੈ?
ਤੂੰ ਸਾਡੀ ਗੱਲ ਦਾ ਹਮੇਸ਼ਾ ਪੁੱਠੇ ਹੀ ਜਵਾਬ ਕਿਉਂ ਦਿੰਦਾ?
ਕਿਉਂਕਿ ਮੇਰਾ ਵਾਹ ਪੁੱਠੇ ਬੰਦੇ ਨਾਲ ਪਿਆ ਹੈ।
ਪੁੱਠੇ ਬੰਦੇ ਕੀ ਮਤਲਬ?
ਉਹ ਸੁਣਿਆ ਨਹੀਂ ਕਰਦੇ। ਪੰਪੀਆਂ ਨਾਂ ਦੇ ਰੋਮਨ ਸ਼ਹਿਰ ਵਿੱਚ ਰੋਮਨ ਅਮੀਰ ਗੁਲਾਮਾਂ ਨੂੰ ਭੁੱਖੇ ਸ਼ੇਰ ਅੱਗੇ ਪਾ ਕੇ ਤਮਾਸ਼ਾ ਵਿਖਾਇਆ ਕਰਦੇ ਸੀ। ਪੰਪੀਆਂ ਗਰਕ ਗਿਆ, ਲੋਕਾਂ ਨੇ ਸਮਝ ਲਿਆ ਕਿ ਪੰਪੀਆਂ ਦੇ ਬੰਦੇ ਵੀ ਗਰਕ ਗਏ, ਪਰ ਨਹੀਂ, ਉਹ ਤੁਹਾਡੇ ਵਰਗਿਆਂ ਦੀ ਸ਼ਕਲਾਂ ਵਿੱਚ ਫੇਰ ਪੈਦਾ ਹੋਣ ਲੱਗ ਪਏ ਨੇ।
ਲੱਗਦਾ ਇਤਿਹਾਸ ਤੋਂ ਬੜਾ ਜਾਣੂ ਹੈ ਤੂੰ।
ਇਤਿਹਾਸ ਹੀ ਮੈਨੂੰ ਇਸ ਰਾਹ ਤੇ ਲੈ ਕੇ ਆਇਆ ਹੈ।
ਤੇਰੀ ਭੁੱਖੇ ਸ਼ੇਰਾਂ ਵਾਲੀ ਗੱਲ ਬੜੀ ਦਿਲਚਸਪ ਲੱਗੀ।
ਪਰ ਤੁਸੀਂ ਚੂਹਿਆਂ ਤੇ ਆ ਗਏ।
ਚੂਹੇ?
ਰਾਤੀ ਤੁਸੀਂ ਮੇਰੇ ਕੱਪੜੇ ਉੱਤੋਂ ਥੱਲੋਂ ਬੰਨ੍ਹ ਕੇ ਵਿੱਚ ਚੂਹੇ ਛੱਡ ਗਏ ਸੀ, ਉਹ ਹੋਰ ਕੀ ਸੀ?
ਅੱਛਾ ਅੱਛਾ, ਨਾ ਅਸੀਂ ਤੈਨੂੰ ਭੁੱਖੇ ਸ਼ੇਰਾਂ ਅੱਗੇ ਸੱਦੀਏ, ਨਾ ਤੈਨੂੰ ਚੂਹਿਆਂ ਅੱਗੇ। ਜੇ ਤੂੰ ਸਾਨੂੰ ਦੱਸ ਦੇਵੇਂ ਕਿ ਐਮਐਲਏ ਸਾਹਿਬ ਦੇ ਕਤਲ ਦੀ ਬਿਉਂਤ ਕਿੱਥੇ ਬਣਾਈ ਸੀ।
ਐਮਐਲਏ ਸਾਹਿਬ ਦੀ ਕਤਲ ਦੀ ਵਿਉਂਤ ਤਾਂ ਉਸ ਦਿਨ ਹੀ ਵੱਜ ਗਈ ਸੀ ਜਿਸ ਦਿਨ ਗਰੀਬਾਂ ਦੀ ਕੁੜੀ ਨਿੰਮੋ ਦਾ ਕਤਲ ਹੋਇਆ ਸੀ।
ਫੇਰ ਕੀ ਹੋਇਆ?
ਮੈਨੂੰ ਨਹੀਂ ਪਤਾ।
ਤੈਨੂੰ ਪਤਾ ਹੈ?
ਮੈਨੂੰ ਨਹੀਂ ਪਤਾ।
ਓਏ ਪੁੱਠਾ ਟੰਗ ਦਿੱਤਾ ਜਾਵੇਗਾ।
ਫੇਰ?
ਉਹ ਤੇਰੇ ਪਿੰਡੇ ਤੇ ਮਿੱਠਾ ਮਲ ਕੇ ਤੈਨੂੰ ਕੀੜਿਆਂ ਦੀ ਭੌਣ ਤੇ ਬਿਠਾ ਦਿੱਤਾ ਜਾਏਗਾ।
ਫੇਰ?
ਉਹ ਤੈਨੂੰ ਗੋਲੀ ਨਾਲ ਉਡਾ ਦਿੱਤਾ ਜਾਵੇਗਾ।
ਫੇਰ?
ਉਹ ਫੇਰ ਫੇਰ ਕੀ ਲਗਾਈ ਹੈ? ਤੈਨੂੰ ਸਾਡੀ ਕੋਈ ਪਰਵਾਹ ਹੀ ਨਹੀਂ?
ਨਹੀਂ।
ਕਿਉਂ?
ਜਿਸ ਦਿਨ ਅਸੀਂ ਇਸ ਰਸਤੇ ਚੱਲੇ ਸੀ, ਸਾਨੂੰ ਪਤਾ ਸੀ ਵੀ ਇੱਕ ਦਿਨ ਇਹ ਵੀ ਆਉਣਾ ਹੈ।
ਉਹ ਤੇਰੀ ਜਾਨ ਬਖਸ਼ ਦਿੱਤੀ ਜਾਵੇਗੀ ਜੇ ਤੂੰ ਸਾਨੂੰ ਦੱਸ ਦੇਵੇਂ ਕਿ ਐਮਐਲਏ ਸਾਹਿਬ ਦੇ ਕਤਲ ਵਾਲੇ ਦਿਨ ਤੋਂ ਬਾਅਦ ਕਾਤਲ ਕਿੱਥੇ ਭੱਜ ਗਏ।
ਮੈਨੂੰ ਨਹੀਂ ਪਤਾ।
ਉਹ ਤੂੰ ਕਿਉਂ ਸਾਨੂੰ ਕਸਾਈ ਬਣਨ ਤੇ ਮਜਬੂਰ ਕਰ ਰਿਹਾ?
ਥਾਣੇਦਾਰ ਸਾਹਿਬ, ਬਿੱਲੀ ਲੱਖ ਮਾਸੀ ਬਣ ਲਵੇ, ਚੂਹਾ ਆਪਦਾ ਰਿਸ਼ਤਾ ਲੱਭ ਹੀ ਲੈਂਦਾ ਏ।
ਤੈਨੂੰ ਸਾਡਾ ਡਰ ਨਹੀਂ?
ਨਹੀਂ।
ਕਿਉਂ?
ਡਰ ਤੇ ਖੌਫ ਇਨਕਲਾਬ ਦੇ ਰਸਤੇ 'ਚ ਨਹੀਂ ਹੁੰਦਾ। ਨਾ ਡਰ ਸੀ ਬਾਬੇ ਨਾਨਕ ਵੇਲੇ, ਜਿਸ ਨੇ ਘਰੋਂ ਚੱਲ ਕੇ ਬਾਬਰਾਂ ਵਰਗੇ ਨਾਲ ਮੱਥਾ ਲਾਇਆ ਸੀ। ਨਾ ਡਰ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਜਿਸ ਨੇ ਮੁਗਲਾਂ ਦਾ ਖਾਤਮਾ ਕੀਤਾ ਸੀ। ਨਾ ਡਰ ਸੀ ਭਗਤ ਸਿੰਘ ਨੂੰ, ਜਿਸ ਨੇ ਫਾਂਸੀ ਦਾ ਰੱਸਾ ਚੁੰਮਿਆ ਸੀ।
ਉਹ ਇਨਕਲਾਬ ਤੁਹਾਡੇ ਮਨ ਦਾ ਵਹਿਮ ਹੈ। ਨਾ ਤਾਂ ਇਹ ਗੁਰੂ ਨਾਨਕ ਦੇਵ ਜੀ ਵੇਲੇ ਸੀ, ਨਾ ਗੁਰੂ ਗੋਬਿੰਦ ਸਿੰਘ ਜੀ ਵੇਲੇ ਤੇ ਨਾ ਭਗਤ ਸਿੰਘ ਵੇਲੇ।
ਥਾਣੇਦਾਰ ਸਾਹਿਬ, ਇਹ ਤੁਹਾਡੇ ਮਨ ਦਾ ਭੁਲੇਖਾ ਏ। ਇਨਕਲਾਬ ਤਾਂ ਹਰ ਯੁੱਗ ਵਿੱਚ ਲਿਖਿਆ ਗਿਆ ਏ। ਇਹ ਬਾਬੇ ਨਾਨਕ ਵੇਲੇ ਵੀ ਆਇਆ ਸੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੇਲੇ ਵੀ ਆਇਆ ਸੀ ਤੇ ਭਗਤ ਸਿੰਘ ਵੇਲੇ ਵੀ ਆਇਆ ਸੀ। ਇਨਕਲਾਬ ਦੀ ਦੇਣ ਹੈ, ਮੈਂ ਅੱਜ ਤੁਹਾਡੇ ਸਾਹਮਣੇ ਖੜਾ।
ਉਹ ਕਿਉਂ ਆਪਣੇ ਆਪ ਨੂੰ ਤਸੀਹਿਆਂ ਦੀ ਅੱਗ ਵਿੱਚ ਸਾੜਦਾ ਹੈ? ਸੜ ਕੇ ਸੁਆਹ ਹੋ ਜਾਵੇਗਾ।
ਥਾਣੇਦਾਰ ਸਾਹਿਬ, ਅੱਗ ਵੀ ਦੋ ਤਰ੍ਹਾਂ ਦੀ ਹੁੰਦੀ ਏ। ਇੱਕ ਮਿੰਟ 'ਚ 1 ਲੱਖ ਤੀਲੀਆਂ ਨੂੰ ਸੁਆਹ ਵੀ ਕਰ ਸਕਦੀ ਏ, ਪਰ ਜਦੋਂ ਲੋਹਾ ਅੱਗ ਵਿੱਚ ਜਾਂਦਾ ਏ ਤਾਂ ਉਹ ਫੌਲਾਦ ਬਣ ਕੇ ਨਿਕਲਦਾ ਏ। ਮੈਂ ਤੁਹਾਡੇ ਤਸੀਹਿਆਂ ਵਿੱਚੋਂ ਫੌਲਾਦ ਬਣ ਕੇ ਨਿਕਲਾਂਗਾ।
ਉਹ ਰਾਮ ਸਿੰਘ, ਇਹਨੂੰ ਲੈ ਜਾ ਯਾਰ, ਇਹਦੇ ਨਾਲ ਕਿਉਂ ਮੱਥਾ ਖਪਾਈ ਕਰਨਾ?
ਥਾਣੇਦਾਰ ਸਾਹਿਬ, ਤੁਹਾਨੂੰ ਉੱਪਰੋਂ ਆਰਡਰ ਆਏ ਨੇ, ਤੁਸੀਂ ਹੁਣ।
ਉਹ ਲੈ ਜਾ, ਲੈ ਜਾ ਯਾਰ ਇਹਨੂੰ।
ਸ਼ੁਕਰੀਆ ਤੁਹਾਡਾ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜਿੰਦਾਬਾਦ।
ਰਾਮ ਸਿੰਘ, ਇਹ ਬਾਹਰ ਕੌਣ ਲੋਕ ਨੇ?
ਜੀ ਜਨਾਬ।
ਜਾ ਦੇਖ ਕੇ ਆ।
ਜਨਾਬ, ਬਹੁਤ ਸਾਰੇ ਲੋਕਾਂ ਨੇ ਥਾਣਾ ਘੇਰ ਰੱਖਿਆ।
ਕੌਣ ਨੇ ਉਹ ਲੋਕ?
ਜੀ ਕੁਝ ਤਾਂ ਸਤਿ ਸ੍ਰੀ ਅਕਾਲ ਵਾਲੇ ਨੇ ਤੇ ਕੁਝ ਇਨਕਲਾਬ ਵਾਲੇ ਨੇ। ਇਕੱਠਿਆਂ ਦਾ ਜਹਾਜ਼ ਹੈ, ਇਸ ਲਈ ਲੋਕ ਏਕਤਾ ਜਿੰਦਾਬਾਦ ਹੈ।
ਕੀ ਕਹਿੰਦੇ ਨੇ ਉਹ?
ਜੀ ਲਾਲੀ ਦੀ ਰਿਹਾਈ ਮੰਗਦੇ ਨੇ।
ਉਹ ਜੇ ਉਹਨੂੰ ਰਿਹਾ ਕਰਤਾ ਫਿਰ ਫੜਾਂਗੇ ਕਿਹਨੂੰ?
ਇਹ ਤਾਂ ਤੁਸੀਂ ਦੇਖ ਲਓ ਜਨਾਬ।
ਖੜਾ ਰਹਿ ਯਾਰ, ਕੁਝ ਨਹੀਂ ਹੁੰਦਾ।
ਥਾਣੇਦਾਰ ਸਾਹਿਬ, ਤੁਸੀਂ ਉਹ ਮੁੰਡੇ ਨੂੰ ਕਿਉਂ ਫੜਿਆਗਾ?
ਉਹਨੇ ਮੌਜੂਦਾ ਐਮਐਲਏ ਦਾ ਕਤਲ ਕੀਤਾ।
ਤੁਹਾਨੂੰ ਕਿੰਜ ਪਤਾ ਗਾ ਮੈंने ਕਤਲ ਉਸ ਮੁੰਡੇ ਨੇ ਕਰਿਆਗਾ?
ਸਾਨੂੰ ਸਾਡੇ ਮੁਖਬਰ ਨੇ ਦੱਸਿਆ।
ਤੁਹਾਡਾ ਕੀ ਹੱਕ ਬਣਦਾ ਜਨਾਬ ਕਿ ਆਪਣੇ ਮੁਖਬਰਾਂ ਦੇ ਗਲਤ ਇਤਲਾਵਾਂ ਦੇ ਮੁਤਾਬਿਕ ਤੁਸੀਂ ਮੁੰਡਿਆਂ ਨੂੰ ਥਾਣੇ ਅੰਦਰ ਲੈ ਕੇ ਆਵੋ, ਤੁਸੀਂ ਇਹ ਦੇਵੋ? ਇੱਕ ਗੱਲ ਕਦੇ ਨਾ ਭੁੱਲਿਓ ਜਨਾਬ, ਤੁਹਾਡੇ ਐਮਐਲਏ ਨੇ ਕਿੰਨੇ ਬੇਗੁਨਾਹ ਦੇ ਖੂਨ ਨਾਲ ਹੱਥ ਰੰਗੇ ਸਨ, ਕਿੰਨੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਸੀ।
ਲੁੱਟੀ ਹੋਵੇ, ਸਾਨੂੰ ਕੀ?
ਤੁਹਾਨੂੰ ਨਹੀਂ ਹੈ ਜਨਾਬ, ਪਰ ਸਾਨੂੰ ਹੈ। ਸਾਰੇ ਪਿੰਡ ਵਾਲਿਆਂ ਨੇ ਥਾਣਾ ਚਾਰੇ ਪਾਸੋਂ ਘੇਰ ਰੱਖਿਆ ਹੈ। ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਮੁੰਡੇ ਨੂੰ ਛੱਡ ਦਿਓ, ਇਹ ਨਾ ਹੋਵੇ ਕਿ ਤੁਹਾਨੂੰ ਨੁਕਸਾਨ ਹੋਣਾ ਪਏ।
ਜਨਾਬ ਛੱਡ ਦਿਓ, ਕਿਤੇ ਇਹ ਨਾ ਹੋਵੇ ਐਮਐਲਏ ਸਾਹਿਬ ਨਾਲ ਸਾਨੂੰ ਵੀ ਰੋੜ ਦੇਣ।
ਰਾਮ ਸਿੰਘ ਚੁੱਪ ਕਰਕੇ ਬੈਠਾ ਹੈ, ਐਵੇਂ ਮੋਖ ਮਾਰੀ ਜਾਣਾ।
ਥਾਣੇਦਾਰ ਸਾਹਿਬ, ਮੈਨੂੰ ਪਤਾ ਗਾ ਮੈਂ ਭੀੜ ਕਿੰਨੀ ਮੁਸ਼ਕਿਲ ਨਾਲ ਸਾਂਭ ਕੇ ਰੱਖੀ ਆਗੀ। ਤੁਸੀਂ ਲਾਲੀ ਨੂੰ ਫੌਰਨ ਛੱਡ ਦਿਓ।
ਰਾਮ ਸਿੰਘ, ਲਾਲੀ ਨੂੰ ਛੱਡ ਦੋ।
ਲੈ ਜਾਓ, ਲੈ ਜਾਓ ਇਹਨੂੰ, ਅਸੀਂ ਕਿਹੜਾ ਥਾਣੇ ਵਿੱਚ ਇਹਦਾ ਅਚਾਰ ਪਾਉਣਾ।
ਲੈ ਤਾਂ ਮੈਂ ਜਾਵਾਂਗਾ ਜਨਾਬ, ਪਰ ਇੱਕ ਗੱਲ ਮੇਰੀ ਤੁਸੀਂ ਵੀ ਸੁਣ ਲਓ। ਜੇ ਖਾਕੀ ਵਰਦੀ ਪਾਈ ਹੈ ਨਾ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਇਲਾਕੇ ਦੇ ਖੁਦਾ ਲੱਗੇ ਹੋ। ਅਸੀਂ ਵੀ ਸਾਰੇ ਪਿੰਡ ਵਾਲਿਆਂ ਨੇ ਏਕਾ ਬਣਾ ਲਿਆ ਕਿ ਅਸੀਂ ਆਪਣੇ ਨੌਜਵਾਨਾਂ ਦੀ ਰੱਖਿਆ ਆਪ ਕਰਾਂਗੇ। ਚੱਲ ਲਾਲੀ ਮੇਰੇ ਨਾਲ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਗਰੀਬ ਗਰੀਬ ਭਾਈ ਭਾਈ, ਗਰੀਬ ਗਰੀਬ ਭਾਈ ਭਾਈ।